ਸਤਿਗੁਰੂ ਕਹਿੰਦੇ, ਜੋ ਜਨਮੇ ਤਿਸ ਸਰ ਪਰ ਮਰਨਾ। ਭਾਈ, ਜਿਹਦਾ ਜਨਮ ਹੋਇਆ ਉਹਨੇ ਜਾਣਾ ਹੀ ਜਾਣਾ ਸੰਸਾਰ ਤੋਂ। ਜਿਹਦਾ ਜਨਮ ਹੋਇਆ ਨਾ, ਉਹਨੇ ਜਾਣਾ ਹੀ ਜਾਣਾ, ਉਹਨੇ ਰਹਿਣਾ ਨਹੀਂ ਸੰਸਾਰ 'ਚ। ਇਹ ਚੇਤੇ ਰੱਖਣਾ, ਜਨਮ ਲੈਣ ਵਾਲਾ ਮਰਦਾ ਹੁੰਦਾ ਹੈ। ਜਿਹਦਾ ਜਨਮ ਹੋਇਆ ਉਹਨੇ ਮਰਨਾ। ਜੋ ਜਨਮੇ ਸੋ ਜਾਣੋ, ਉਹਨੇ ਮਰਨਾ ਹੀ ਮਰਨਾ। ਪਰ ਜਿਹੜਾ ਪ੍ਰਗਟ ਹੋਵੇ ਨਾ, ਉਹ ਨਹੀਂ ਜਾਂਦਾ ਸੰਸਾਰ ਤੋਂ। ਗੁਰੂ ਨਾਨਕ ਸਾਹਿਬ ਜੀ ਦੇ ਲਈ ਭਾਈ ਗੁਰਦਾਸ ਨੇ ਇੱਕ ਸ਼ਬਦ ਵਰਤਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਗੁਰੂ ਪ੍ਰਗਟ ਹੋਇਆ, ਗੁਰੂ ਜੰਮਿਆ ਨਹੀਂ, ਗੁਰੂ ਪ੍ਰਗਟ ਹੋਇਆ ਭਾਈ ਗੁਰਦਾਸ ਨੇ, ਗੁਰੂ ਨਾਨਕ ਸਾਹਿਬ। ਤੇ ਉਹ ਜੋਤ ਅੱਜ ਵੀ ਸਾਡੇ ਵਿੱਚ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ। ਅੱਜ ਵੀ ਉਹ ਜੋਤ ਇੱਥੇ ਹੀ ਹੈ, ਜਿਹਨੂੰ ਭੱਟ ਸਾਹਿਬਾਨ ਕਹਿੰਦੇ, ਜੋਤ ਰੂਪ ਹਰਿ ਆਪ ਗੁਰੂ ਨਾਨਕ ਆਵੋ। ਉਹ ਜੋਤ ਅੱਜ ਵੀ ਹੈ ਸਾਡੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਖਾਲਸੇ ਲਈ ਵੀ ਇੱਕ ਸ਼ਬਦ ਵਰਤਿਆ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਕਿ ਪਰਮਾਤਮਾ ਦੀ ਮੌਜ ਵਿੱਚ ਭਾਈ ਖਾਲਸਾ ਪ੍ਰਗਟ ਹੋਇਆ। ਗੁਰੂ ਵੀ ਪ੍ਰਗਟ ਹੋਇਆ ਤੇ ਖਾਲਸਾ ਵੀ ਪ੍ਰਗਟ ਹੋਇਆ। ਰਹਿੰਦੀ ਦੁਨੀਆ ਤੱਕ ਇਹ ਰਹੇ, ਕਿਉਂਕਿ ਇਹਨਾਂ ਦਾ ਜਨਮ ਨਹੀਂ ਹੋਇਆ, ਇਹ ਪ੍ਰਗਟ ਹੋਇਆ ਲਿਖਿਆ। ਜੇ ਜਨਮ ਹੁੰਦਾ ਫਿਰ ਮੌਤ ਦਾ ਵੀ ਸਮਾਂ ਸੀ ਨਾਲ ਭਾਈ। ਜਿਹੜਾ ਜੰਮਿਆ ਉਹਨੇ ਮਰਨਾ ਵੀ ਹੈ, ਪਰ ਜਿਹੜਾ ਪ੍ਰਗਟ ਹੋਇਆ ਉਹਨੇ ਮਰਨਾ ਨਹੀਂ। ਪ੍ਰਗਟ ਹੋਇਆ, ਗੁਰੂ ਨਾਨਕ ਪ੍ਰਗਟ ਹੋਏ, ਗੁਰੂ ਪ੍ਰਗਟ ਹੋਇਆ, ਖਾਲਸਾ ਵੀ ਪ੍ਰਗਟ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਵੀ ਆਪਾਂ ਇੱਕ ਬਚਨ ਪੜ੍ਹਦੇ ਹਾਂ ਕਿ ਪ੍ਰਗਟ ਗੁਰਾਂ ਕੀ ਦੇਹ। ਇਹ ਸ਼ਬਦ ਪ੍ਰਗਟ ਹੈ ਭਾਈ, ਰਹਿੰਦੀ ਦੁਨੀਆ ਤੱਕ ਰਹੇਗਾ। ਗੁਰੂ ਵੀ ਰਹਿੰਦੀ ਦੁਨੀਆ ਤੱਕ ਰਹੇਗਾ, ਖਾਲਸਾ ਵੀ ਰਹਿੰਦੀ ਦੁਨੀਆ ਤੱਕ ਰਹੇਗਾ। ਇਹਨੂੰ ਕੋਈ ਮਿਟਾ ਨਹੀਂ ਸਕਦਾ। ਮਿਟਾਉਣ ਵਾਲੇ ਖੁਦ ਮਿਟ ਗਏ ਸੰਸਾਰ, ਮਿਟਾਉਣ ਵਾਲੇ ਖੁਦ ਮਿਟ ਗਏ ਸੰਸਾਰ, ਪਰ ਇਹ ਪ੍ਰਗਟ ਹੈ, ਕਿਉਂਕਿ ਜੋ ਪ੍ਰਗਟ ਹੋਇਆ ਹੈ ਨਾ, ਉਹਨੇ ਮਿਟਣਾ ਨਹੀਂ ਹੈ। ਹਾਂ, ਜਿਹੜਾ ਜੰਮਿਆ ਹੈ ਭਾਈ, ਉਹਨੇ ਜਾਣਾ ਹੀ ਜਾਣਾ, ਉਹਨੇ ਜਾਣਾ ਹੀ ਜਾਣਾ ਸੰਸਾਰ ਤੋਂ, ਕਿਉਂਕਿ ਜਨਮ ਹੋਇਆ ਤੇ ਮੌਤ ਵੀ ਹੈ। ਜਨਮ ਹੋਇਆ ਫਿਰ ਮੌਤ ਵੀ ਹੈ। ਜੇ ਪ੍ਰਗਟ ਹੋਇਆ ਫਿਰ ਮੌਤ ਨਹੀਂ, ਜੇ ਪ੍ਰਗਟ ਹੋਇਆ ਫਿਰ ਮੌਤ ਨਹੀਂ। ਗੁਰੂ ਵੀ ਪ੍ਰਗਟ ਹੋਇਆ ਤੇ ਖਾਲਸਾ ਵੀ ਪ੍ਰਗਟ ਹੋਇਆ, ਦੋਨੋਂ ਰਹਿਣਗੇ ਰਹਿੰਦੀ ਦੁਨੀਆ ਤੱਕ। ਨਾ ਇਹਨੂੰ ਕੋਈ ਮਿਟਾ ਸਕਿਆ, ਨਾ ਮਿਟਾ ਸਕਿਆ, ਨਾ ਇਹਨੇ ਮਿਟਣਾ।